ਜੇ ਕੋਈ ਬੰਦਾ ਆਉਂਦਾ ਹੋਇਆ, ਰੋਕ ਮਾੜਾ ਜਿਹਾ। ਮਾੜਾ ਜਿਹਾ ਰੋਕ, ਮਾੜਾ ਜਿਹਾ ਰੋਕ, ਇੱਥੇ ਰੋਕ ਲਓ ਭਾਵੇਂ। ਆਹ ਦੇਖੋ ਦੋਸਤੋ, ਅੱਗ ਕਿੱਦਾਂ ਨਾ ਸੜਕ ਦੇ ਬਿਲਕੁਲ ਮੇਨ ਰੋਡ ਦੇ ਉੱਤੇ ਲਾਈ ਹੋਈ ਆ। ਠੀਕ ਹੈ, ਮੇਨ ਰੋਡ ਤੇ ਮਤਲਬ ਅੱਗ ਆ ਗਈ ਆ। ਤੇ ਆਹ ਸਾਹਮਣੇ ਜਿਹੜਾ ਗੇਟ ਹੈਗਾ ਆ, ਸਾਡੇ ਮੌਜੂਦਾ ਜਿਹੜੇ MLA ਸਾਹਿਬ ਆ, ਮੈਡਮ ਇੰਦਰਜੀਤ ਕੌਰ ਜੀ, ਉਹਨਾਂ ਦਾ ਆ, ਪਿੰਡ ਦਾ ਗੇਟ ਆ ਇਹ। ਠੀਕ ਆ, ਤੇ ਇਹ ਦੇਖ ਲਓ ਅੱਗ ਕਿੱਥੇ ਤੱਕ ਆ ਗਈ ਆ। ਕੁਛ ਨਹੀਂ ਦੀਂਹਦਾ ਹੈਗਾ। ਮੇਨ ਟ੍ਰੈਫਿਕ ਦੇਖੋ ਕਿੱਦਾਂ ਇੱਥੋਂ ਚੱਲਦੀ ਆ। ਦੇਖੋ, ਆਹ ਦੇਖੋ, ਇੱਥੇ ਕੁਛ ਵੀ ਹੋ ਸਕਦਾ ਮਿੰਟ ਦੇ ਵਿੱਚ। ਪਰ ਇਹ ਬੇਸ਼ਰਮ ਲੋਕਾਂ ਨੂੰ ਇੰਨਾ ਵੀ ਸ਼ਰਮ ਹੈ ਨਹੀਂ ਗੀ ਕਿ ਇਹ ਨਾਲ ਨਾਲ ਹਲ ਮਾਰ ਲੈਣ ਖੇਤ ਦੇ ਨਾਲ ਨਾਲ, ਜਿਹੜਾ ਦਰਖਤਾਂ ਦੇ ਨਾਲ ਨਾਲ ਦੋ ਦੋ ਹਲ ਲੰਘਾ ਲੈਣ। ਇਹ ਬੇਸ਼ਰਮ ਲੋਕ, ਇੱਥੋਂ ਲੈ ਕੇ ਘੱਟੋ ਘੱਟ ਅੱਧੇ ਕਿਲੋਮੀਟਰ ਤੱਕ ਅੱਗੇ ਅੱਗ ਲੱਗੀ ਹੋਈ ਆ। ਠੀਕ ਆ, ਮੈਂ ਫੇਰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਗੇਟ ਆ, ਦੇਖੋ, ਬੀਰ ਪਿੰਡ, ਜ਼ਿਲ੍ਹਾ ਜਲੰਧਰ, ਇਹ ਮੈਡਮ ਇੰਦਰਜੀਤ ਕੌਰ ਜਿਹੜੇ ਹੈਗੇ ਆ ਮੌਜੂਦਾ MLA Aam Aadmi party ਦੇ, ਇਹ ਉਹਨਾਂ ਦੇ ਪਿੰਡ ਦਾ ਗੇਟ ਆ। ਠੀਕ ਆ, ਤੇ ਸਰਕਾਰਾਂ ਦਾ ਇੱਧਰ ਨੂੰ ਬਿਲਕੁਲ ਵੀ ਧਿਆਨ ਹੈ ਨਹੀਂਗਾ ਕਿ ਇਹ ਲੋਕਾਂ ਦੇ ਉੱਤੇ ਕੋਈ ਕਾਰਵਾਈ ਕਰਨ। ਆਹ ਦੇਖੋ, ਦਰਖਤ ਉੱਤੋਂ ਬਿਲਕੁਲ ਸੜੀ ਜਾ ਰਹੇ ਆ, ਬਿਲਕੁਲ ਦਰਖਤ ਉੱਤੋਂ ਸੜੀ ਜਾ ਰਹੇ ਆ। ਗੱਡੀਆਂ ਦੇਖੋ ਕਿੰਨੀ ਸਲੋ ਸਪੀਡ ਦੇ ਵਿੱਚ ਆ ਰਹੀਆਂ ਆ। ਇੱਧਰੋਂ ਵੀ ਆ ਰਿਹਾ ਨਕੋਦਰ ਰੋਡ, ਜਿਹੜਾ ਨੂਰ ਮਹਿਲ ਤੋਂ ਨਕੋਦਰ ਨੂੰ ਰੋਡ ਜਾਂਦਾ, ਇਹ ਉਹ ਰੋਡ ਦੇ ਉੱਤੇ ਦਾ ਨਜ਼ਾਰਾ ਆ। ਇਹ ਦੇਖੋ ਦੋਸਤੋ, ਆਹ ਸਾਰੇ ਲੋਕ ਦੁਖੀ ਆ। ਜਿਹੜਾ ਮੁੰਡਾ ਹੁਣ ਮੋਟਰਸਾਈਕਲ ਤੇ ਲੰਘ ਕੇ ਗਿਆ, ਇਹ ਵੀ ਇਹ ਗੱਲ ਕਹਿ ਗਿਆ ਕਿ ਇਹਨਾਂ ਲੋਕਾਂ ਦਾ ਵੀ ਚਲਾਨ ਹੋਣਾ ਚਾਹੀਦਾ। ਆਹ ਦੇਖੋ, ਵਿੱਚੋਂ ਬਿਲਕੁਲ ਜਿਹੜੇ ਛੋਟੇ ਛੋਟੇ ਬੂਟੇ ਸੀਗੇ, ਬਿਲਕੁਲ ਸੜ ਚੁੱਕੇ ਆ। ਤੇ ਇਹ ਲੋਕ, ਬੇਸ਼ਰਮ ਲੋਕਾਂ ਦੇ ਉੱਤੇ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਜ਼ਮੀਨ ਦਾ ਮਤਲਬ ਹੁੰਦਾ, ਉਦੋਂ ਕਹਿੰਦੇ ਕਿ ਚੰਗਿਆੜੀ ਵੀ ਨਾ ਡਿੱਗ ਪਵੇ ਕਿਸੇ ਪਾਸੇ, ਜਦੋਂ ਕਣਕ ਪੱਕੀ ਖੜ੍ਹੀ ਹੁੰਦੀ ਆ। ਤੇ ਜਦੋਂ ਉੱਤੋਂ ਕਣਕ ਵੱਢ ਲਈ ਜਾਂਦੀ ਆ, ਤੂੜੀ ਚੱਕ ਲਈ ਜਾਂਦੀ ਆ, ਤੇ ਬਾਅਦ ਵਿੱਚ ਤੀਲੀ ਭਈਏ ਲਾਉਣ ਆਉਂਦੇ ਆ, ਜ਼ਿਮੀਂਦਾਰ ਵੀ ਨਹੀਂ ਤੀਲੀ ਲਾਉਣ, ਜ਼ਿਮੀਂਦਾਰ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਕੋਲ ਇੰਨੀ ਵਿਹਲ ਹੀ ਨਹੀਂ ਗੀ। ਤੇ ਇੱਧਰ ਵਾਤਾਵਰਨ ਦੇ ਵੱਲੋਂ ਖਿਆਲ ਰੱਖ ਸਕਣ। ਵਾਤਾਵਰਨ ਨੂੰ ਜੇਕਰ ਗੰਧਲਾ ਕੀਤਾ ਤੇ ਕਿਸਾਨ ਵੱਧ ਤੋਂ ਵੱਧ, ਮੈਂ ਕਹਿੰਦਾ 80% ਕਿਸਾਨ ਜਿਹੜੇ ਆ ਇਹੋ ਜਿਹੀਆਂ ਹਰਕਤਾਂ ਕਰਦੇ ਆ। 20% ਜਿਹੜੇ ਕਿਸਾਨ ਆ ਉਹ ਹਲ ਹੁਲ ਨਾਲ ਦੀ ਲਾ ਲੈਂਦੇ ਆ ਕਿ ਬੂਟੇ ਨਾ ਸੜਨ, ਵਾਤਾਵਰਨ ਪ੍ਰੇਮੀ ਹੁੰਦੇ ਆ ਉਹ। ਤੇ ਨਹੀਂ ਤਾਂ ਆਹੀਓ ਆਹ ਨਜ਼ਾਰਾ ਜਿਹੜਾ ਤੁਹਾਨੂੰ।
ਦੋਸਤੋ, ਆਹ ਦੇਖ ਲਓ, ਇੱਧਰਲੀ ਸਾਈਡ ਤੇ ਤਾਂ ਘੱਟੋ ਘੱਟ 1-1.5 ਕਿਲੋਮੀਟਰ ਪੂਰਾ ਸਾੜ ਦਿੱਤਾ। ਆਹ ਦੇਖੋ, ਹੁਣੇ ਹੁਣੇ ਅੱਗ ਲੱਗੀ ਹੋਈ ਆ ਹਜੇ, ਠੀਕ ਆ। ਤੇ ਆਹ ਜਿਹੜਾ ਦੇਖ ਲਓ, ਇੱਧਰਲੀ ਸਾਈਡ ਵੀ ਬਿਲਕੁਲ ਸਾੜੀ ਪਈ ਆ। ਆਹ ਬੂਟੇ ਬਿਲਕੁਲ ਸਾੜੇ ਪਏ ਆ। ਆਹ ਜਿੰਨੇ ਵੀ ਤੁਹਾਨੂੰ ਦਰਖਤ ਦੀਂਹਦੇ ਆ, ਛੋਟੇ ਛੋਟੇ ਬੂਟੇ, ਅੱਧਾ ਕਿਲੋਮੀਟਰ, ਇਹ ਵੀ ਪੂਰੇ ਸੜੇ ਹੋਏ ਆ। ਤੇ ਆਹ ਦੇਖ ਲਓ, ਆਹ ਦੇਖ ਲਓ, ਆਹ ਬੂਟਿਆਂ ਦੇ ਵਿੱਚ ਕੀ ਜਾਨ ਰਹਿ ਜੂਗੀ, ਦੱਸੋ ਮੈਨੂੰ, ਕੀ ਜਾਨ ਰਹਿ ਜੂਗੀ ਇਹਨਾਂ ਬੂਟਿਆਂ ਦੇ ਵਿੱਚ? ਬਿਲਕੁਲ ਸਾੜੇ ਪਏ ਆ, ਠੀਕ ਆ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਅੱਗ ਲਾ ਕੇ ਫਿਰ ਨਿਕਲ ਜਾਂਦੇ ਆ। ਆਹ ਦੇਖ ਲਓ, ਸਾਰੇ ਸੜੇ ਪਏ ਆ, ਸਾਰੇ ਉੱਪਰ ਤੋਂ ਲੈ ਕੇ ਥੱਲੇ ਤੱਕ। ਆਹ ਦੇਖ ਲਓ, ਬੀਜੀ ਸੜਕ ਆ। ਇੱਕ ਤਾਂ ਬੰਦਾ ਇਹ ਕਹਿੰਦਾ ਹੋਵੇ ਕਿ ਸ਼ਾਇਦ ਕੋਈ ਲਿੰਕ ਰੋਡ ਆ। ਇਹ ਨਕੋਦਰ ਤੋਂ ਜਿਹੜਾ ਨੂਰਮਹਿਲ ਨੂੰ ਰੋਡ ਜਾਂਦਾ, ਇਹ ਉਹ ਵਾਲਾ। ਆਹ ਦੇਖ ਲਓ ਅੱਗ। ਇਹਨਾਂ ਬੂਟਿਆਂ ਦਾ ਕੀ ਪੱਲੇ ਛੱਡੂਗੀ ਇਹ ਜਿਹੜੀ ਅੱਗ ਆ। ਆਹ ਦੇਖ ਲਓ। ਆਹ ਦੇਖ ਲਓ, ਸੜਕ ਦੇ ਦੋਵੇਂ ਪਾਸੇ ਉੱਧਰ ਵੀ ਦੇਖ ਲਓ, ਸਾਰੇ ਬੂਟੇ ਸੜੇ ਪਏ ਆ। ਆਹ ਦੇਖ ਲਓ ਦੋਸਤੋ, ਇਹਨਾਂ ਵੱਡੇ ਜਿਹੜੇ ਕਹਿੰਦੇ ਆਪਣੇ ਵੱਡੇ ਵੱਡੇ ਆਪਣੇ ਆਪ ਨੂੰ ਧਨਾਢ ਕਹਿੰਦੇ ਆ, ਉਹਨਾਂ ਲੋਕਾਂ ਦੀ ਕਰਤੂਤ ਦੇਖ ਲਓ ਆਹ। ਠੀਕ ਹੈ, ਕੁੱਲੀਆਂ 'ਚ ਰਹਿਣ ਵਾਲੇ ਲੋਕਾਂ ਨੂੰ ਵੀ ਸਬਰ ਆ, ਤੇ ਜਿਨ੍ਹਾਂ ਸਾਡੇ ਵਰਗਿਆਂ ਕੋਲ ਜ਼ਮੀਨ ਦੇ 5, 7, 10 ਖੇਤ ਹੈਗੇ ਆ, ਸਾਨੂੰ ਬਿਲਕੁਲ ਅਸੀਂ ਬੇਸਬਰੇ ਹੋ ਗਏ ਆ। ਬਿਲਕੁਲ ਸਬਰ ਨਾਂ ਦੀ ਚੀਜ਼ ਸਾਡੇ ਵਿੱਚ ਰਹੀ ਨਹੀਂ। ਆਹ ਦੇਖ ਲਓ, ਆਹ ਮੇਨ ਰੋਡ ਆ ਦੋਸਤੋ, ਕਿਸੇ ਵੇਲੇ ਵੀ ਇੱਥੇ ਹਾਦਸਾ ਹੋ ਸਕਦਾ, ਕਿਸੇ ਗੱਡੀ ਨੂੰ ਅੱਗ ਪੈ ਸਕਦੀ ਹੈ, ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ। ਪਰ ਇਹਨਾਂ ਲੋਕਾਂ ਨੂੰ ਬਿਲਕੁਲ ਸ਼ਰਮ ਹੈ ਨਹੀਂ ਕਿ ਇਹ ਅੱਗ ਨੂੰ ਬੁਝਾਇਆ ਵੀ ਕਿੱਦਾਂ ਜਾਵੇ, ਬੁਝਾਉਣੀ ਕਿਹਦੇ ਵਾਸਤੇ ਆ। ਉੱਥੇ ਦੋ ਦੋ ਨਾਲ ਹਲ ਮਾਰ ਦਿੱਤੇ ਜਾਂਦੇ ਤਾਂ ਆਹ ਜਿਹੜੇ ਲੱਖਾਂ ਬੂਟਾ ਸੜਿਆ ਇੱਥੇ 1.5-2 ਕਿਲੋਮੀਟਰਾਂ ਦੇ ਵਿੱਚ, ਇਹ ਬਚ ਸਕਦਾ ਸੀਗਾ। ਤੇ ਆਹ ਦੇਖ ਲਓ ਦੋਸਤੋ, ਅੱਗ ਕਿੱਦਾਂ ਬੂਟਿਆਂ ਦੇ ਵੱਲ ਨੂੰ ਤੁਰੀ ਆਉਂਦੀ। ਆਹ ਦੇਖੋ, ਹਲੇ ਇੱਥੋਂ ਠੀਕ ਆ, ਆਹ ਦੇਖ ਲਓ, ਅੱਗ ਤੁਰੀ ਆ ਰਹੀ ਹੈ। ਆਹ ਦੇਖੋ ਦੋਸਤੋ, ਆਹ ਅੱਗ ਇੱਧਰ ਨੂੰ ਤੁਰੀ ਆ ਰਹੀ ਹੈ। ਤੇ ਆਹ ਜਿਹੜੇ ਛੋਟੇ ਛੋਟੇ ਸਾਰੇ ਬੂਟੇ ਹੈਗੇ ਆ, ਇਹ ਸਾੜ ਦੇਣੇ ਆ ਇਹਨੇ, ਠੀਕ ਆ। ਆਹ ਦੇਖ ਲਓ, ਪਹਿਲਾਂ ਇੱਧਰੋਂ ਤਾਂ ਬੂਟੇ ਇਹਨਾਂ ਨੇ ਰੁੰਡੇ ਮਰੁੰਡੇ ਪਏ ਆ, ਜਿਹੜੇ ਅੰਦਰੋਂ ਅੰਦਰੋਂ ਬੂਟੇ ਸਾਰੇ ਕਿਸ ਤਰੀਕੇ ਨਾਲ ਵੱਢੇ ਪਏ ਆ।
ਠੀਕ ਆ, ਸਰਕਾਰ ਇਹਨਾਂ ਦਾ ਕਦੋਂ ਚਲਾਨ ਕਰੂਗੀ? ਇਹਨਾਂ ਲੋਕਾਂ ਤੇ ਕਦੋਂ ਨੱਥ ਪਾਊਗੀ? ਇਹ ਬੇਸਬਰੇ ਬੇਗੈਰਤ ਲੋਕਾਂ ਤੇ, ਅਹਿਸਾਨ ਫਰਾਮੋਸ਼ ਲੋਕਾਂ ਤੇ ਕਦੋਂ ਸਰਕਾਰ ਨੱਥ? ਕਿਉਂਕਿ ਜਦੋਂ ਤੱਕ ਤਾਂ ਇਹ ਜ਼ਮੀਨ ਜਿਹੜੀ ਆ, ਇਹ 'ਤੇ ਫਸਲ ਖੜ੍ਹੀ ਆ, ਉਦੋਂ ਤੱਕ ਤਾਂ ਕਹਿੰਦੇ ਆ ਕਿ ਇਹਨੂੰ ਤੱਤੀ ਵਾ ਨਾ ਲੱਗੇ, ਰੱਬ ਅੱਗੇ ਫਰਿਆਦਾਂ ਕਰਦੇ ਆ। ਪਰ ਜਦੋਂ ਮਤਲਬ ਨਿਕਲ ਜਾਂਦਾ ਤੇ ਜ਼ਮੀਨ ਨੂੰ ਦੇਖ ਲਓ ਕਿੱਦਾਂ ਸਾੜ ਦਿੱਤਾ ਜਾਂਦਾ। ਇਹ ਪੰਜਾਬ ਦਾ ਨਜ਼ਾਰਾ ਦੋਸਤੋ, ਸਭ ਤੋਂ ਜ਼ਿਆਦਾ ਬੇਸਬਰਾ ਕਿਸਾਨ ਜਿਹੜਾ ਹੈਗਾ ਇੰਡੀਆ ਦੇ ਵਿੱਚ, ਉਹ ਪੰਜਾਬ ਦਾ ਗਿਣਿਆ ਗਿਆ ਆ। ਆਹ ਨਜ਼ਾਰਾ ਦੇਖ ਕੇ ਦੇਸ਼ ਦੇ, ਪੂਰੇ ਭਾਰਤ ਦੇ ਕਿਸੇ ਵੀ ਸਟੇਟ ਦੇ ਵਿੱਚ ਤੁਹਾਨੂੰ ਇਹੋ ਜਿਹਾ ਨਜ਼ਾਰਾ ਹਰ ਸਾਲ ਨਹੀਂ ਦਿਖੂਗਾ ਕਿਤੇ ਵੀ। ਠੀਕ ਹੈ, ਕਿਤੇ ਤਾਂ ਲੋਕ ਕੁਦਰਤੀ ਆਫਤਾਂ ਦੇ ਨਾਲ ਦੋ ਚਾਰ ਹੋ ਰਹੇ ਹੁੰਦੇ ਆ, ਸਾਡਾ ਤਾਂ ਉਹ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੀ ਧਰਤੀ ਬਚੀ ਹੋਈ ਆ। ਪਰ ਅਸੀਂ ਆਹ ਦੇਖੋ, ਜਿਹੜੀਆਂ ਇਹ ਬੇਗੈਰਤੀਆਂ ਅਸੀਂ ਕਰਦੇ ਆ, ਇਹਨਾਂ ਕਰਕੇ ਕਿਤੇ ਨਾ ਕਿਤੇ ਜਿਹੜੀਆਂ ਮਾੜੀਆਂ ਮੋਟੀਆਂ ਮੁਸੀਬਤਾਂ ਆਉਂਦੀਆਂ, ਉਹ ਆਉਂਦੀਆਂ। ਪਾਣੀ ਦਾ ਲੈਵਲ ਕਿੱਥੇ ਚਲਾ ਗਿਆ, ਸੇਕਾ ਉੱਤੋਂ ਵਰ੍ਹਿਆ ਪਿਆ। ਮਈ ਲਾਸਟ ਆ, 45 ਡਿਗਰੀ ਟੈਂਪਰੇਚਰ ਹੈ ਦੋਸਤੋ ਅੱਜ, 45 ਡਿਗਰੀ ਟੈਂਪਰੇਚਰ ਹੈ ਅੱਜ, ਠੀਕ ਆ। ਤੇ ਉੱਪਰੋਂ ਦੇਖ ਲਓ ਆਹ ਅੱਗਾਂ ਦਾ ਸੇਕਾ, ਇਹ ਪੂਰੇ ਪੰਜਾਬ ਨੂੰ ਧੂੰਆਂ ਧੂੰਆਂ ਕੀਤਾ ਪਿਆ ਇਹਨਾਂ ਬੇਗੈਰਤ ਲੋਕਾਂ ਦੇ ਵੱਲੋਂ। ਆਹ ਦੇਖੋ, ਲੱਖਾਂ ਬੂਟਾ ਸਾੜਿਆ ਗਿਆ ਹੈ ਦੋਸਤੋ, 1.5-2 ਕਿਲੋਮੀਟਰ ਤੱਕ। ਇਹਨਾਂ ਲੋਕਾਂ ਤੇ ਕੌਣ ਕਾਰਵਾਈ ਕਰੂਗਾ? ਇਹ ਅੱਗ ਪਤਾ ਨਹੀਂ 1.5 ਕਿਲੋਮੀਟਰ ਇੱਧਰ ਨੂੰ ਹੋਰ ਉਹ ਅੱਗੇ ਗਈ ਵੀ ਹੋਈ ਆ ਕਾਫੀ ਅੱਗ। ਇਹ ਅੱਗ ਕਿੱਥੇ ਤੱਕ ਪਹੁੰਚੂਗੀ, ਇਹ ਕੋਈ ਪਤਾ ਨਹੀਂ ਗਾ। ਸੋ ਦੋਸਤੋ, ਇਹਨਾਂ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇੱਥੋਂ ਦੀ ਦੋ ਨਾਲ ਹਲ ਮਾਰ ਸਕਦੇ ਆ ਕਿ ਇਹਨਾਂ ਬੂਟਿਆਂ ਨੂੰ। ਉਹ ਪਿੱਛੇ ਅੱਗ ਲੱਗੀ ਸੀਗੀ, ਖੈਰ ਲਾਈ ਆ, ਮਜਬੂਰੀ ਆ ਲਾਉਣੀ। ਉਹਨਾਂ ਨੇ ਨਾਲ ਦੋ ਦੋ ਚਾਰ ਚਾਰ ਹਲ ਮਾਰੇ ਸੀਗੇ ਕਿ ਉਹ ਬੂਟਿਆਂ ਨੂੰ ਸੇਕ ਨਾ ਲੱਗੇ। ਅਗਾਂਹ ਵਧੂ ਕਿਸਾਨ ਵੀ ਨੇ, ਪਰ 80% ਕਿਸਾਨ ਇੱਦਾਂ ਦੇ ਆ ਕਿ ਜਿਹੜੇ ਤੀਲੀ ਲਾ ਕੇ ਬਸ ਜਾ ਵੜਦੇ ਆਪਣੇ ਘੁਰਨਿਆਂ ਦੇ ਵਿੱਚ, ਏਸੀਆਂ ਦੇ ਵਿੱਚ। ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਅੱਗ ਕਿੱਥੇ ਪਹੁੰਚਦੀ, ਕਿਹਦਾ ਨੁਕਸਾਨ ਕਰਦੀ ਆ। ਠੀਕ ਹੈ, ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਗੀ। ਜਿੱਦਾਂ ਪਿਛਲੀਆਂ ਸਰਕਾਰਾਂ ਅਣਦੇਖੀ ਕਰਦੀ ਰਹੀ ਇਹ ਚੀਜ਼ ਦੀ, ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਭਗਵੰਤ ਮਾਨ ਹੁਣੀ ਵੀ ਕਰ ਰਿਹਾ। ਮੈਂ ਤੁਹਾਨੂੰ ਦਿਖਾ ਰਿਹਾ, ਇਹ ਨਕੋਦਰ ਹਲਕੇ ਦਾ ਜਿਹੜਾ ਸਾਡੀ ਬੀਬੀ ਆ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੇ ਪਿੰਡ ਦੇ ਬਿਲਕੁਲ ਸਾਹਮਣੇ ਦਾ ਇਹ ਨਜ਼ਾਰਾ ਆ, ਉਹਨਾਂ ਦੇ ਪਿੰਡ ਦੇ ਬਿਲਕੁਲ ਸਾਹਮਣੇ ਦਾ ਨਜ਼ਾਰਾ ਆ। ਬੀਬੀ ਜੀ, ਇਹਨਾਂ ਲੋਕਾਂ ਤੇ ਕਾਰਵਾਈ ਕਰੋ, ਵੋਟ ਬੈਂਕ ਨੂੰ ਛੱਡੋ, ਧਰਤੀ ਦੇ ਵੱਲ ਵੀ ਥੋੜ੍ਹਾ ਬਹੁਤਾ ਧਿਆਨ ਦੇ ਲਓ, ਇਸ ਵਾਤਾਵਰਨ ਦੇ ਵੱਲ ਵੀ ਥੋੜ੍ਹਾ ਬਹੁਤਾ ਧਿਆਨ ਦੇ ਲਓ। ਇੱਥੇ ਕੋਈ ਵੀ ਅਣਹੋਣੀ ਹੋ ਸਕਦੀ ਹੈ। ਇੰਨਾ ਧੂੰਆਂ ਸੜਕ ਦੇ ਉੱਤੇ, ਆਹ ਦੇਖੋ ਕਿਸ ਤਰੀਕੇ ਦੇ ਨਾਲ ਧੂੰਆਂ ਧੂੰਆਂ ਹੋਇਆ ਪਿਆ ਮੇਨ ਸੜਕ ਦੇ ਉੱਤੇ। ਤੇ ਮੈਂ ਇੰਦਰਜੀਤ ਕੌਰ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਇੱਕ ਦੋ ਦੇ ਉੱਤੇ ਤੁਸੀਂ ਕਾਰਵਾਈ ਕਰਦੇ ਹੋ ਨਾ, ਬਾਕੀਆਂ ਨੂੰ, ਬਾਕੀ ਹਲਕਿਆਂ ਦੇ ਵਿੱਚ ਵੀ ਇੱਕ ਮਿਸਾਲ ਬਣ ਜਾਊਗੀ। ਇਹ ਬਾਕੀ ਹਲਕਿਆਂ ਦੇ ਲੋਕਾਂ ਨੂੰ ਵੀ ਇੱਕ ਕੰਨ ਹੋ ਜਾਣਗੇ ਕਿ ਇਹੋ ਜਿਹੀਆਂ ਕਰਤੂਤਾਂ ਜਿਹੜੀਆਂ ਉਹ ਕਰਦੇ ਆ ਹਰ ਸਾਲ, ਇਹ ਕਰਨੀਆਂ ਬੰਦ ਕਰ ਦੇਣਗੇ। ਠੀਕ ਹੈ, ਕਿਉਂਕਿ ਅਸੀਂ ਅਹਿਸਾਨ ਫਰਾਮੋਸ਼ ਮੈਂ ਇਸ ਕਰਕੇ ਕਹਿ ਰਿਹਾ ਕਿ ਜਦ ਤੱਕ ਜਿਹੜੀ ਜ਼ਮੀਨ ਸਾਨੂੰ ਹਰ ਤਰੀਕੇ ਦਾ ਖਾਣਾ ਭੋਜਨ ਦਿੰਦੀ ਆ, ਉਸੇ ਜ਼ਮੀਨ ਨੂੰ ਅਸੀਂ ਸਾਲ ਦੇ ਵਿੱਚ ਦੋ ਦੋ ਵਾਰੀ ਸਾੜਦੇ ਹਾਂ ਦੋਸਤੋ, ਦੋ ਦੋ ਵਾਰੀ ਸਾੜਦੇ ਹਾਂ। ਇੱਥੋਂ ਤੂੜੀ ਵੀ ਬਣ ਗਈ, ਕਣਕ ਚੁੱਕ ਕੇ ਤੂੜੀ ਵੀ ਇੱਥੋਂ ਬਣ ਗਈ, ਮਾੜ ਮਾੜੀਆਂ ਮੁੱਢੀਆਂ ਰਹਿ ਗਈਆਂ, ਉਹਨਾਂ ਨੂੰ ਅੱਗ ਲਾ ਦਿੱਤੀ ਗਈ ਤੇ ਆਹ ਲੱਖਾਂ ਬੂਟਿਆਂ ਨੂੰ ਸਾੜ ਦਿੱਤਾ ਗਿਆ।
ਠੀਕ ਆ। ਅਹਿਸਾਨ ਫਰਾਮੋਸ਼ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇਸ ਧਰਤੀ ਦਾ ਜਿਹੜਾ ਸਾਡੇ ਤੇ ਅਹਿਸਾਨ ਆ, ਇਸ ਧਰਤੀ ਦੇ ਸਿਰ ਨੂੰ ਅਸੀਂ ਹਰ ਸਾਲ ਲਾਹੁੰਦੇ ਆ। ਇਸ ਧਰਤੀ ਦੇ ਜਿਹੜੇ ਇਹਦੇ ਵਿੱਚ ਸਾਡੇ ਮਿੱਤਰ ਜਿਹੜੇ ਕੀੜੇ ਹੁੰਦੇ ਆ, ਉਹਨਾਂ ਨੂੰ ਵੀ ਅਸੀਂ ਲਾਹੁੰਦੇ ਆ। ਸੋ ਦੋਸਤੋ, ਬਸ ਇਹ, ਹੋਰ ਮੈਂ ਕੀ ਕਹਾਂ ਦੋਸਤੋ, ਇੱਥੇ ਬੋਲਣਾ ਵੀ ਮੁਸ਼ਕਲ ਹੈ ਕਿਉਂਕਿ 45 ਡਿਗਰੀ ਟੈਂਪਰੇਚਰ ਹੈ ਤੇ ਉੱਤੋਂ ਇਹ ਅੱਗ ਦਾ ਸੇਕਾ, ਉੱਤੋਂ ਇਹ ਅੱਗ। ਸੋ ਦੋਸਤੋ, ਕੋਸ਼ਿਸ਼ ਮੈਂ ਕਰਦਾ ਕਿ ਅੱਗ ਨੂੰ ਬੁਝਾਇਆ ਜਾਵੇ, ਪਰ ਕਿੱਥੋਂ ਕਿੱਥੋਂ ਬੁਝਾਊਂਗਾ? ਉਹ ਸਾਹਮਣੇ ਵੀ ਲੱਗੀ ਹੋਈ ਆ, ਇੱਧਰੋਂ ਵੀ ਲੱਗੀ ਹੈ। ਜਦੋਂ ਅੱਗ ਆਪਸ ਵਿੱਚ ਮਿਲੀ ਤਾਂ ਫੇਰ ਹੀ ਕਿਤੇ ਇਹਦਾ ਮਾੜਾ ਮੋਟਾ ਬਚਾਅ ਹੋਣਾ, ਪਰ ਕੀ ਕਰਾਂਗੇ? ਸੋ ਦੋਸਤੋ, ਹੁਣ ਕੀ ਕਰੀਏ ਯਾਰ, ਇੱਥੋਂ ਛਾਪਾ ਵੀ ਨਹੀਂ ਕੋਈ ਲੈ ਸਕਦੇ ਕਿ ਕਿਸੇ ਤਰੀਕੇ ਨਾਲ ਬੁਝਾਇਆ ਜਾਵੇ। ਸੋ ਕਰਦਾ ਕੋਸ਼ਿਸ਼ ਕਿ ਜੇ ਬੁਝ ਜਾਵੇ ਤਾਂ। ਤੇ ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ।